ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਦੇ ਵਿੱਚ ਕਬੱਡੀ ਵਿੱਚ ਜਿਹੜੇ ਉਹ ਜ਼ਿਲ੍ਹਾ ਤੋਂ 골ਡ ਆਇਆ ਜੀ ਤੇ ਸਰਕਲ ਦੇ ਵਿੱਚ ਵੀ 골ਡ ਆ ਜੀ ਸਾਡੇ ਬੱਚੇ ਜਿਹੜੇ ਰਸੇ ਕੱਸੀ ਦੇ ਵਿੱਚ ਵੀ 골ਡ ਆ ਜੀ ਇਹਨਾਂ ਨੇ ਬਹੁਤ ਸਾਰੀਆਂ ਮੱਲਾ ਮਾਰੀਆਂ ਨੇ ਬਹੁਤ ਬੱਚੇ ਸਾਡੇ ਬਹੁਤ ਮਿਹਨਤ ਕਰਦੇ ਨੇ ਇਹ ਦੋ ਪਲੇਅਰ ਸਾਡੇ ਆ ਜੋ ਕਿ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਉਹ ਨੈਸ਼ਨਲ ਖੇਡਣ ਆਸਤੇ ਵੀ ਉਹਨਾਂ ਦੀ ਸਿਲੈਕਸ਼ਨ ਹੋਈ ਸੀ ਤੁਹ ਬੰਦਾ ਸੋਚ ਜਿਹੜੀ ਆਈ ਕਿ ਨੌਜਵਾਨਾਂ ਨੂੰ ਪਿੰਡਿਆਂ ਨੂੰ ਇਸ ਤਰੀਕੇ ਨਾਲ ਫ੍ਰੀ ਸਿਖਲਾਈ ਦੇਣੀ ਹੈ ਕਿਉਂਕਿ ਇਹ ਸਾਡੇ ਭੈਣ ਜੀ ਆ ਜਿਹੜੇ ਰਾਜਵੀਰ ਕੌਰ ਜੋ ਜੂਕੇ ਵਿੱਚ ਆ ਨੇ ਉਹਨਾਂ ਨੇ ਇਹ ਸਾਡੂੰ ਸਾਰੀ ਸਪੋਰਟ ਕੀਤੀ ਆ ਉਹਨ ਗੇਮ ਜਿਹੜੀ ਕਬੱਡੀ ਨੈਸ਼ਨਲ ਸਟਾਈਲ ਰੱਸਾ ਕਸੀ ਤੇ ਸਰਕਲ ਸਟਾਈਲ ਕਬੱਡੀ ਇਹਨਾਂ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਮਤਲਬ ਕੀ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਖੜਾਓ ਸ਼ੂਜ਼ ਵਗੈਰਾ ਸਾਰਾ ਕੁਝ ਜੋ ਬੱਚੇ ਖੇਡਦੇ ਆਂ ਤੇ ਸੱਟ ਲੱਗ ਜਾਂਦੀ ਆ ਉਹਨਾਂ ਦਾ ਮੈਡੀਕਲ ਫ੍ਰੀ ਕਰਵਾਉਂਦੇ ਨੇ ਸਾਰਾ ਇਲਾਜ ਫ੍ਰੀ ਕਰਵਾਉਂਦੇ ਨੇ ਸੁਪਨਾ ਕੀ ਉਹਨਾਂ ਦਾ ਕੀ ਚਾਹੁੰਦੇ ਨੇ ਇਹਨਾਂ ਬੱਚਿਆਂ ਦੇ ਵਿੱਚੋਂ ਕੀ ਨਜ਼ਰ ਆਉਂਦਾ ਹੁੰਦਾ ਹੈ ਨੇ ਉਹਨਾਂ ਨੇ ਇਹ ਸੋਚਿਆ ਕਿ ਜਿਵੇਂ ਹੁਣ ਅੱਜ ਤੁਸੀਂ ਦੇਖ ਹੀ ਰਹੇ ਨਸ਼ੇ ਕਿੰਨੇ ਵਾ ਚੁੱਕੇ ਨੇ ਇਹ ਹੀ ਆ ਕਿ ਸਾਡੇ ਬੱਚੇ ਇਸ ਤਰੱਕੀ ਦੇ ਵੱਲ ਆਉਣ ਇਹ ਜਿਹੜਾ ਕਲੱਬ ਦਾ ਨਾਮ ਹੈ ਇਹ ਕਿੱਥੋਂ ਸੋਚ ਆਈ ਜਿਹੜੀ ਕੀ ਇਹ ਰੱਖਣਾ ਇਹ ਦੀਦੀ ਹੁਣੀ ਉਹਨਾਂ ਦੇ ਹਸਬੰਦ ਜੀ ਉਹਨਾਂ ਨੇ ਕਿਹਾ ਹੈ ਕਿ ਆਪਾਂ ਕਿਉਂ ਨਾ ਕਿ ਲੜਕੀ ਦੇ ਨਾਮ ਤੋਂ ਹੀ ਆਪਾਂ ਜਿਹੜਾ ਮਤਲਬ ਕਿ ਉਹਨਾਂ ਲੜਕੀਆਂ ਨੇ ਬਹੁਤ ਕੋਸ਼ਿਸ਼ ਕੀਤਾ ਵਾ ਕਿ ਆਪਣੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਆਪਾਂ ਇਹਨਾਂ ਦਾ ਨਾਮ ਜਿਹੜਾ ਮਹਾਰਾਣੀ ਸਦਾਕੌਰ ਉਹਨਾਂ ਨੇ ਇਹ ਨਾਮ ਤੋਂ ਰੱਖਿਆ ਕਲੱਬ ਦਾ ਨਾਮ ਜੀ ਹਾਂਜੀ ਤੇ ਗਰਾਊਂਡ ਵਗੈਰਾ ਜਿਹੜੀ ਹੈ ਉਹ ਜਿਵੇਂ ਇੱਥੇ ਦੇਖ ਰਹੇ ਆ ਗਰਾਊਂਡ ਦੀ ਮ ਗਰਾਉਂਡ ਤੋਂ ਤਾਂ ਬਹੁਤ ਦਿਖਤ ਆ ਰਹੀ ਆ ਸਾਨੂੰ ਹੁਣ ਨੈਨਾ ਸਟਾਈਲ ਦੇ ਬੱਚੇ ਜਿਹੜੇ ਉਹ ਇੱਥੇ ਤਾਂ ਅਹੀਂ ਕੱਚੀ ਗਰਾਉਂਡ ਤੇ ਪ੍ਰੈਕਟਿਸ ਲਾ ਲੈਨੇ ਆ ਜਦੋਂ ਜਾ ਕੇ ਨੈਸ਼ਨਲ ਜਦੋਂ ਅੱਗੇ ਖੇਡਣ ਜਾਂਦੇ ਆ ਪੰਜਾਬ ਹਾਂਜੀ ਪੰਜਾਬ ਖੇਡਦੇ ਆ ਉੱਥੇ ਮੈਡ ਦੇ ਉੱਤੇ ਗੇਮ ਹੁੰਦੀ ਆ ਉੱਥੇ ਜਾ ਕੇ ਫਿਰ ਇਹਨਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਆ ਕਾਫੀ ਜ਼ਿਆਦਾ ਕਿ ਇਹਨਾਂ ਦੇ ਪੈਰ ਜਿਹੜੇ ਉੱਥੇ ਵਾਰਮ-ਅਪ ਨਹੀਂ ਚੱਲਦੇ ਤੇ ਜੇ ਇਹਨਾਂ ਦੀ ਪ੍ਰੈਕਟਿਸ ਵੀ ਮੈਡ ਤੇ ਲੱਗੀ ਹੋਗੀ ਤੇ ਇਹ ਵਧੀਆ ਉੱਥੇ ਵੀ ਖੇਡ ਪਾਉਣਗੇ ਮਤਲਬ ਕਿ ਅਪੀਲ ਆ ਕਿ ਸਾਨੂੰ ਮੈਟ ਜਿਹੜੇ ਉਹ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਗਰਾਉਂਡ ਦਿੱਤੀ ਜਾਵੇ ਕਬੱਡੀ ਸਾਡੀ ਜਿਹੜੀ ਮਾਂ ਖੇਡ ਹੈ ਪੰਜਾਬ ਦੀ ਖਾਸ ਤੌਰ ਤੇ ਲੰਬੇ ਸਮੇਂ ਤੋਂ ਜਿਹੜੀ ਇਹ ਇਤਿਹਾਸਕ ਖੇਡ ਮੰਨੀ ਜਾਂਦੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਬੱਡੀ ਨੇ ਧਮ ਪਾਈ ਹੈ ਪੰਜਾਬ ਦੇ ਵਿੱਚੋਂ ਨਿਕਲ ਕੇ ਇਸ ਨੇ ਇੱਕ ਨਵਾਂ ਰੂਪ ਵੀ ਧੰਦ ਕਰ ਲਿਆ ਜਿਸ ਤੋਂ ਬਾਅਦ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਖੇਡਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ ਵੱਡੇ ਬਦਲ ਤੇ ਇਸ ਕਬੱਡੀ ਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਕਬੱਡੀ ਖਦਾਵੀਆਂ ਦੀ ਲੋਕ ਚਰਚਾ ਹੈ ਬੜਾ ਲੋਕ ਪਿਆਰ ਕਰਦੇ ਨੇ ਬੜਾ ਵੱਡਾ ਨਾਮ ਇਸ ਖੇਡ ਨੇ ਦਿਲ ਲਿਆ ਲੇਕਿਨ ਅੱਜ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚੋਂ ਖੇਡ ਬੜੀ ਜਗ੍ਹਾ ਤੋਂ ਗਾਇਬ ਹੁੰਦੀ ਵੀ ਨਜ਼ਰ ਆਈ ਹੈ। ਕਈਆਂ ਇਲਾਕਿਆਂ ਦੇ ਵਿੱਚੋਂ ਜਿਹੜੇ ਖਿਡਾਰੀ ਸੀਗੇ ਕਬੱਡੀ ਦੇ ਅੱਜ ਦੂਦ ਹੁੰਦੇ ਨਜ਼ਰ ਆਇਆ ਕਿਉਂਕਿ ਜਿਹੜੀ ਸਪੋਰਟ ਹੁੰਦੀ ਹੈ ਜਿਹੜੀ ਡਾਈਟ ਹੁੰਦੀ ਹੈ ਜਿਹੜੀ ਖੇਡਾਂ ਦੇ ਵਿੱਚ ਖਾਸ ਤੌਰ ਤੇ ਇੱਕ ਵੱਡੀ ਅਹਿਮੀਅਤ ਰੱਖਦੀ ਹੈ ਖਿਡਾਰੀਆਂ ਦੀ ਡਾਈਟ ਉਹਨਾਂ ਦੀ ਜਿਹੜੀ ਪਾਲਣ ਪੋਸ਼ਣ ਲਈ ਉਹਨਾਂ ਦੀ ਸਿਹਤ ਲਈ ਬੜੀਆਂ ਜ਼ਰੂਰੀ ਚੀਜ਼ਾਂ ਉਹਨਾਂ ਨੂੰ ਨਹੀਂ ਮਿਲ ਪਉਂਦੀਆਂ। ਆ ਜ਼ਰੂਰ ਜਿਹੜੀਆਂ ਸਰਕਾਰਾਂ ਦਾਅਵੇ ਤੇ ਕਰਦੀਆਂ ਨੇ ਕਿ ਖਿਡਾਰੀਆਂ ਲਈ ਬਹੁਤ ਵੱਡੋ ਪ੍ਰਬੰਧ ਕੀਤਾ ਜਾਦਾ ਹੈ ਨਾ ਲੇਕਿਨ ਕਿਤਨਾ ਕਿਤੇ ਜਿਹੜੇ ਦਾਅਵੇ ਨੇ ਖੋਖਲੇ ਨਜ਼ਰ ਆਉ ਇਹ ਇੰਨਾ ਖਦਾਵੀਆਂ ਦੇ ਨਾਲ ਗੱਲਬਾਤ ਕਰਦੇ ਆਂ ਅੱਜ ਪਹੁੰਚੇ ਆਂ ਪਿੰਡ ਤੂਦ ਦੇ ਵਿੱਚ ਹਲਕਾ ਪੱਟੀ ਹੈ ਜ਼ਿਲ੍ਹਾ ਤਰਨਤਾਰਨ ਹੈ ਜਿੱਥੇ ਕਿ ਮਹਾਰਾਨੀ ਸਦਾ ਕੋ ਸਪੋਰਟਸ ਕਲੱਬ ਹੈ ਜਿੱਥੋਂ ਦੇ ਜਿਹੜੇ ਕੋਚ ਨੇ ਉਹ ਫ੍ਰੀ ਸਿਖਲਾਈ ਦੇ ਦਿੰਦੇ ਨੇ ਨੌਜਵਾਨਾਂ ਨੂੰ ਕਬੱਡੀ ਦੀ ਰੱਸਾ ਖਿੱਚਾ ਜਿਹੜਾ ਲੰਬੀਆਂ ਜਿਹੜੀਆਂ ਆਪਾਂ ਕਹਿ ਸਕਦੇ ਆਂ ਮੱਲਾ ਮਾਰਾਂ ਦੀ ਉਹਨਾਂ ਨੌਜਵਾਨਾਂ ਨੂੰ ਬਹੁਤ ਸਹਾਇਤ ਕੀਤਾ ਜਾ ਰਿਹਾ ਉਹਨਾਂ ਨੂੰ ਗੇਮ ਜਿਹੜੀ ਸਿਖਾਈ ਜਾਂਦੀ ਹੈ ਫ੍ਰੀ ਡਾਈਟ ਦਿੱਤੀ ਜਾਂਦੀ ਹੈ ਲੇਕਿਨ ਇਸ ਦੇ ਪਿੱਛੇ ਜਿਹੜੀ ਕਹਾਣੀ ਹੈ ਬੜੀ ਖਾਸ ਹੈ ਕਿਉਂਕਿ ਇਸ ਪਿੰਡ ਦੀ ਇੱਕ ਧੀ ਜਿਹੜੀ ਅੱਜ ਯੂਕੇ ਦੇ ਵਿੱਚ ਬ ਇਸਾਦੋਂ ਉਪਰਾਲਾ ਕੀਤਾ ਜਾ ਰਿਹਾ ਹੈ ਸਪੋਰਟ ਕੀਤੀ ਜਾ ਰਹੀ ਹੈ ਆਪਣੇ ਪਿੰਡ ਦੇ ਬੱਚਿਆਂ ਲਈ ਨੌਜਵਾਨਾਂ ਲਈ ਸੋ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਸੋਚ ਇਹਨਾਂ ਦੇ ਵਿੱਚ ਆਈ ਤੇ ਅੱਜ ਕਿੰਨੇ ਕ ਵੱਡੇ ਬਦਲ ਤੇ ਪਹੁੰਚ ਚੁੱਕੇ ਨੇ ਕੀ ਮੱਲਾ ਇਹਨਾਂ ਨੌਜਵਾਨਾਂ ਨੇ ਇਹਨਾਂ ਬੱਚਿਆਂ ਨੇ ਮਾਰੀਆਂ ਨੇ ਸਵਾਗਤ ਹੈ ਵੀਰ ਜੀ ਬਹੁਤ ਬਹੁਤ ਸਸੀ ਹਾਲ ਜੀ ਸਰ ਐ ਵੀ ਜੀ ਕੀ ਨਾਮ ਆਪਣਾ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਦੇ ਵਿੱਚ ਕਬੱਡੀ ਵਿੱਚ ਜਿਹੜੇ ਉਹ ਜ਼ਿਲ੍ਹਾ ਤੋਂ 골ਡ ਆਇਆ ਜੀ ਤੇ ਸਰਕਲ ਦੇ ਵਿੱਚ ਵੀ 골ਡ ਹੈ ਜੀ ਸਾਡੇ ਬੱਚੇ ਜਿਹੜੇ ਰਸੇ ਕੱਸੀ ਦੇ ਵਿੱਚ ਵੀ 골ਡ ਹੈ ਜੀ ਇਹਨਾਂ ਨੇ ਬਹੁਤ ਸਾਰੀਆਂ ਮੱਲਾ ਮਾਰੀਆਂ ਨੇ ਬਹੁਤ ਬੱਚੇ ਸਾਡੇ ਬਹੁਤ ਮਿਹਨਤ ਕਰਦੇ ਨੇ ਤਾਂ ਕਿ ਜੋ ਅੱਗੇ ਵੱਧ ਸਕਣ ਇਹ ਦੋ ਪਲੇਅਰ ਸਾਡੇ ਆ ਜੋ ਕਿ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਉਹ ਨੈਸ਼ਨਲ ਖੇਡਣ ਆਸਤੇ ਵੀ ਉਹਨਾਂ ਦੀ ਸਿਲੈਕਸ਼ਨ ਹੋਈ ਸੀ ਜੀ ਹਾਂਜੀ ਤੇ ਇਹ ਕਿੱਥੋਂ ਬੰਦਾ ਸੋਚ ਜਿਹੜੀ ਆਈ ਕਿ ਨੌਜਵਾਨਾਂ ਨੂੰ ਪਿੰਡਦਿਆਂ ਨੂੰ ਇਸ ਤਰੀਕੇ ਨਾਲ ਫ੍ਰੀ ਸਿਖਲਾਈ ਦੇਣੀ ਹੈ ਕਿਉਂਕਿ ਪ੍ਰਾਈਸ ਬਹੁਤ ਹੁੰਦੇ ਆ ਪੇਮੈਂਟਾਂ ਬਹੁਤ ਹੁੰਦੀਆਂ ਨੇ ਕੋਚ ਬਹੁਤ ਫੀਸ ਜਿਹੜੇ ਲੈਂਦੇ ਆ ਇਸ ਤਰੀਕੇ ਨਾਲ ਜਦੋਂ ਆਪਾਂ ਕਿਤੇ ਟ੍ਰੇਨਿੰਗ ਦਿਵਾਣੀ ਹੋਵੇ ਤੇ ਅੱਜ ਖਾਸ ਤੌਰ ਤੇ ਜਿਹੜੇ ਬੱਚੇ ਆ ਨਾ ਘਰਦਿਆਂ ਧੀਆਂ ਨੌਜਵਾਨ ਲੜਕੇ ਇਸੇ ਕੱਲੋਂ ਰਹਿ ਜਾਂਦੇ ਆ ਕਿ ਖਰਚਾ ਕਿੱਥੋਂ ਦਵਾਂਗੇ ਅਕੈਡਮੀਆ ਚੰਗੀਆਂ ਦੂਦ ਨੇ ਤੇ ਜੇ ਜਾਣਾ ਪਵੇ ਟਰਾਂਸਪੋਰਟ ਦਾ ਖਰਚਾ ਉਹਨਾਂ ਨੇ ਫੀਸਾਂ ਬਹੁਤ ਖਾਈ ਨੇ ਤੇ ਇਹ ਕਿਦਾਂ ਇੰਨਾ ਵੱਡਾ ਉਪਰਾਲਾ ਤੁਸੀਂ ਸ਼ੁਰੂ ਕਰ ਲਿਆ ਇੱਕ ਮਤਲਬ ਜਿਹੜਾ ਚੱਲ ਰਿਹਾ ਹੁਣ ਇਹ ਸਾਡੇ ਭੈਣ ਜੀ ਆ ਜਿਹੜੇ ਰਾਜਵੀਰ ਕੌਰ ਜੋ ਜੁਕੇ ਵਿੱਚ ਆ ਨੇ ਉਹਨਾਂ ਨੇ ਇਹ ਸਾਡੂੰ ਸਾਰੀ ਸਪੋਰਟ ਕੀਤੀ ਆ ਕਿ ਇਹ ਸਨ ਉਹਨਾਂ ਨੇ ਸੋਚਿਆ ਕਿ ਜਿਹੜੇ ਬੱਚੇ ਆ ਕਿ ਹੁਣ ਆਪਾਂ ਦੇਖਦੇ ਆਂ ਕਿ ਕਾਫੀ ਨਸ਼ਾ ਵੱਧ ਚੁੱਕਾ ਵਾ ਉਹਨਾਂ ਨੇ ਸੋਚਿਆ ਕਿ ਅਸੀਂ ਆਪਣੇ ਪਿੰਡ ਦੇ ਬੱਚੇ ਬਚਾਉਣ ਵਾਸਤੇ ਇਹਨਾਂ ਨੂੰ ਕਿਉਂ ਨਾ ਕਿ ਕਿਸੇ ਚੰਗੇ ਕੰਮ ਵੱਲੇ ਲਾਇਆ ਜਾਵੇ ਉਹਨਾਂ ਨੇ ਇਸ ਜਿਹੜੀ ਗੇਮ ਜਿਹੜੀ ਕਬੱਡੀ ਨੈਸ਼ਨਲ ਸਟਾਈਲ ਰੱਸਾ ਕਸੀ ਤੇ ਸਰਕਲ ਸਟਾਈਲ ਕਬੱਡੀ ਇਹਨਾਂ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਮਤਲਬ ਕੀ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਖੜਾਓ ਤੇ ਅਸੀਂ ਇਹਨਾਂ ਬੱਚਿਆਂ ਨੂੰ ਖੜਾਉ ਤਾ ਕਿ ਉਹ ਜੋ ਦੀਦੀ ਸਾਡੇ ਬਹੁਤ ਸਾਰਾ ਸਾਡੀ سپورਟ ਕਰਦੇ ਨੇ ਬੱਚਿਆਂ ਨੂੰ ਵਰਦੀਆਂ ਸ਼ੂਜ਼ ਵਗੈਰਾ ਸਾਰਾ ਕੁਝ ਜੋ ਬੱਚੇ ਖੇਡਦੇ ਆਂ ਤੇ ਸੱਟ ਲੱਗ ਜਾਂਦੀ ਆ ਉਹਨਾਂ ਦਾ ਮੈਡੀਕਲ ਫ੍ਰੀ ਕਰਵਾਉਂਦੇ ਨੇ ਸਾਰਾ ਇਲਾਜ ਫ੍ਰੀ ਕਰਵਾਉਂਦੇ ਨੇ ਇਹ ਜਿਹੜਾ ਖਰਚਾ ਸੀਗਾ ਇਹ ਮਤਲਬ ਸਾਰਾ ਬਾਹਰੋਂ ਹੀ ਆ ਰਿਹਾ ਉਹਨਾਂ ਦੇ ਵੱਲੋਂ ਆ ਰਿਹਾ ਹਾਂਜੀ ਉਹਨਾਂ ਦੇ ਵੱਲੋਂ ਆ ਰਿਹਾ ਜੀ ਸਾਰਾ ਖਰਚਾ ਹੀ ਇਹਨਾਂ ਦੇ ਡਾਇਟ ਦਾ ਸਾਰਾ ਖਰਚਾ ਮੈਡੀਕਲ ਦਾ ਸਾਰਾ ਖਰਚਾ ਉਹਨਾਂ ਦੀਦੀ ਉਹਨਾਂ ਵੱਲੋਂ ਆ ਰਿਹਾ ਜੀ ਨਹੀਂ ਕੋਈ ਉਹਨਾਂ ਦਾ ਆਪਣਾ ਵੀ ਨਿੱਜੀ ਸੁਪਨਾ ਸੀਗਾ ਪਿੰਡ ਦੇ ਵਿੱਚ ਜਿਹੜਾ ਉਹਨਾਂ ਨੇ ਉਹ ਕਦਲਾਏ ਸੋਚ ਉਹਨਾਂ ਦੇ ਵਿੱਚ ਕਿੱਥੋਂ ਆਈ ਜਦੋਂ ਤੁਹਾਡੇ ਸਪਨਾ ਕੀ ਆ ਉਹਨਾਂ ਦਾ ਕੀ ਚਾਹੁੰਦੇ ਨੇ ਇਹਨਾਂ ਬੱਚਿਆਂ ਦੇ ਵਿੱਚੋਂ ਕੀ ਨਜ਼ਰ ਆਉਂਦਾ ਉਹਨਾਂ ਨੂੰ ਉਹਨਾਂ ਨੇ ਇਹ ਸੋਚਿਆ ਕਿ ਜਿਵੇਂ ਹੁਣ ਅੱਜ ਤੁਸੀਂ ਦੇਖ ਹੀ ਰਹੇ ਨਸ਼ੇ ਕਿੰਨੇ ਵਾ ਚੁੱਕੇ ਨੇ ਕਿ ਇਹੇ ਆ ਕਿ ਸਾਡੇ ਬੱਚੇ ਇਸ ਤਰੱਕੀ ਦੇ ਵੱਲ ਆਉਣ ਤਾਂ ਕਿ ਉਹਨਾਂ ਦੇ ਵੀ ਚਲੋ ਉਹਨਾਂ ਦੀ ਸੋਚ ਆ ਕਿ ਜਦੋਂ ਐਦਾਂ ਬੱਚੇ ਬਾਹਰ ਖੇਡਦੇ ਆ ਤੇ ਜਦੋਂ ਨਾਮ ਬੋਲਦੇ ਆ ਉਹਨਾਂ ਦਾ ਵੀ ਤੇ ਜਾਂ ਬੱਚਿਆਂ ਦਾ ਉਹਨਾਂ ਨੇ ਜਿਹੜਾ ਕਲੱਬ ਦਾ ਨਾਮ ਦਿੱਤਾ ਆ ਉਹਨਾਂ ਦਾ ਨਾਮ ਬੋਲਦੇ ਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਸਾਨੂੰ ਵੀ ਇਹ ਗੱਲ ਦੀ ਖੁਸ਼ੀ ਆ ਕਿ ਸਾਡੇ ਬੱਚੇ ਜਿਹੜੇ ਆ ਵੱਧ ਤੋਂ ਵੱਧ ਮਿਹਨਤ ਕਰਦੇ ਨੇ ਸਾਨੂੰ ਬਿਨਾਂ ਦੱਸੇ ਟਾਈਮ ਤੋਂ ਆਪਣੇ ਆਪ ਹੀ ਗਰਾਊਂਡ ਆ ਕੇ ਮਿਹਨਤ ਕਰਦੇ ਨੇ ਤਾਂ ਕਿ ਜੋ ਅੱਗੇ ਵਧ ਸਕਣ ਜੀ ਮਹਾਰਾਣੀ ਸਦਾਕੌਰ ਬਹੁਤ ਵੱਡੀ ਦੇਣ ਹੈ ਉਹਨਾਂ ਦੀ ਮਹਾਰਾਜ ਜਨਜੀਤ ਸਿੰਘ ਉਹਨਾਂ ਨਾਲ ਤਾਰ ਜੁੜਦੀ ਹੈ ਹਾਂਜੀ ਅ ਛੇ ਦੇ ਪੰਜਾਬ ਉਹਨਾਂ ਨੂੰ ਵੀ ਕਿਹਾ ਗਿਆ ਹਾਂਜੀ ਨੌਜਵਾਨ ਜਿਹੜੇ ਨੇ ਉਹ ਮਤਲਬ ਕਿ ਇਸ ਤਰੀਕੇ ਦਾ ਇਹਨਾਂ ਦੇ ਵਿੱਚ ਜੋਸ਼ ਹੈ ਇਹ ਜਿਹੜਾ ਕਲੱਬ ਦਾ ਨਾਮ ਹੈ ਇਹ ਕਿਥੋਂ ਸੋਚ ਆਈ ਜਿਹੜੀ ਕਿ ਇਹ ਰੱਖਣਾ ਇਹ ਦੀਦੀ ਹੁਣੀ ਉਹਨਾਂ ਦੇ ਹਸਬੰਡ ਆ ਜੀ ਉਹਨਾਂ ਨੇ ਕਿਹਾ ਹੈ ਕਿ ਆਪਾਂ ਕਿਉਂ ਨਾ ਕਿ ਲੜਕੀ ਦੇ ਨਾਮ ਤੋਂ ਹੀ ਆਪਾਂ ਜਿਹੜਾ ਮਤਲਬ ਕਿ ਉਹਨਾਂ ਲੜਕੀਆਂ ਨੇ ਬਹੁਤ ਕੋਸ਼ਿਸ਼ ਕੀਤਾ ਵਾ ਕਿ ਆਪਣੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਆਪਾਂ ਇਹਨਾਂ ਦਾ ਨਾਮ ਜਿਹੜਾ ਮਹਾਰਾਣੀ ਸਦਾਕੌਰ ਉਹਨਾਂ ਨੇ ਇਹ ਨਾਮ ਤੋਂ ਰੱਖਿਆ ਕਲੱਬ ਦਾ ਨਾਮ ਜੀ ਹਾਂਜੀ ਤੇ ਗਰਾਊਂਡ ਵਗੈਰਾ ਜਿਹੜੀ ਆ ਉਹ ਜਿਵੇਂ ਇੱਥੇ ਦੇਖ ਰਹੇ ਆ ਗਰਾਊਂਡ ਦੀ ਮੈਂਟੇਨੈਂਸ ਨਹੀਂ ਹੈਗੀ ਹਜੇ ਕੋ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕਿ ਸਾਰਾ ਵਧੀਆ ਚੱਲ ਰਿਹਾ ਵੈਸੇ ਬਜਟ ਵਾਈਸ ਨਹੀਂ ਗਰਾਉਂਡ ਤੋਂ ਤਾਂ ਬਹੁਤ ਦਿੱਕਤ ਆ ਰਹੀ ਆ ਸਾਨੂੰ ਹੁਣ ਨੈਨਾ ਸਟਾਈਲ ਦੇ ਬੱਚੇ ਜਿਹੜੇ ਉਹ ਇੱਥੇ ਤਾਂ ਅਹੀਂ ਕੱਚੀ ਗਰਾਉਂਡ ਤੇ ਪ੍ਰੈਕਟਿਸ ਲਾ ਲੈਨੇ ਆ ਜਦੋਂ ਜਾ ਕੇ ਨੈਸ਼ਨਲ ਜਦੋਂ ਅੱਗੇ ਖੇਡਣ ਜਾਂਦੇ ਆ ਪੰਜਾਬ ਹਾਂਜੀ ਪੰਜਾਬ ਖੇਡਦੇ ਆ ਉੱਥੇ ਮੈਡ ਦੇ ਉੱਤੇ ਗੇਮ ਹੁੰਦੀ ਆ ਉੱਥੇ ਜਾ ਕੇ ਫਿਰ ਇਹਨਾਂ ਨੂੰ ਥੋੜੀ ਪ੍ਰੋਬਲਮ ਆਉਂਦੀ ਆ ਕਾਫੀ ਜ਼ਿਆਦਾ ਕਿ ਇਹਨਾਂ ਦੇ ਪੈਰ ਜਿਹੜੇ ਉੱਥੇ ਵਾਰਮ-ਅਪ ਨਹੀਂ ਚੱਲਦੇ ਤੇ ਜੇ ਨਦੀ ਪ੍ਰੈਕਟਿਸ ਵੀ ਮੈਟ ਤੇ ਲੱਗੀ ਹੋਗੀ ਤੇ ਇਹ ਵਧੀਆ ਉੱਥੇ ਵੀ ਖੇਡ ਪਾਉਣਗੇ ਲੇਕਿਨ ਸਾਡੀ ਇਹ ਹੈ ਮਤਲਬ ਕਿ ਅਪੀਲ ਆ ਕਿ ਸਾਨੂੰ ਮੈਟ ਜਿਹੜੇ ਉਹ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਗਰਾਊਂਡ ਦਿੱਤੀ ਜਾਵੇ ਜੀ ਉਹ ਵੀ ਵੀਦੋਂ ਨਹੀਂ ਉਹ ਵੀ ਤੇ ਤੁਸੀਂ ਵੀ ਇਹਨਾਂ ਨੂੰ ਕੋਚਿੰਗ ਹੀ ਕਰਵਾਉਂਦੇ ਹੋ ਜੀ ਹਾਂਜੀ ਹਾਂਜੀ ਕੋਈ ਕੋਈ ਕੀ ਨਾਮ ਆਪਣਾ ਮੇਰਾ ਪ੍ਰਦੀਪ ਸਿੰਘ ਬਈ ਤਾਂ ਪ੍ਰਦੀਪ ਜੀ ਕੀ ਮਤਲਬ ਸੁਪਨਾ ਹੈਗਾ ਕਿਉਂਕਿ ਤੁਸੀਂ ਵੀ ਬੜੀ ਮਿਹਨਤ ਕਰਦੇ ਹੋਣ ਤੇ ਗਰਮੀ ਵੀ ਬੜੀ ਹੈ ਤੇ ਨੌਜਵਾਨ ਵੀ ਚਲੋ ਬੜੀ ਮਿਹਨਤ ਕਰ ਰਹੇ ਨੇ ਸੁਪਨਾ ਕੀ ਆਪਣਾ ਤੇ ਕਿੱਥੋਂ ਇਹ ਸੋਚ ਆਈਏ ਤੇ ਕਿੰਨੀ ਕਿ ਜਿਹੜੀ ਮਿਹਨਤ ਕਰਨੀ ਪੈਂਦੀ ਹੈ ਜੀ ਸੁਪਨਾ ਭਾਈ ਇਹ ਆ ਕਿ ਆਪਾਂ ਵੀ ਚਲੋ ਨਿੱਕੇ ਘਰਾਂ ਦੇ ਵਿੱਚੋਂ ਛੋਟਿਆਂ ਘਰਾਂ ਦੇ ਵਿੱਚੋਂ ਉੱਠੇ ਆ ਤੇ ਅੱਗੇ ਮਿਹਨਤ ਕੀਤੀ ਆ ਚਲੋ ਸਾਡੇ ਵਕਤ ਸਾਨੂੰ ਮਤਲਬ ਇਹਨਾਂ ਚੀਜ਼ਾਂ ਦੀ ਸਹੂਲਤ ਫੈਸਿਲਿਟੀ ਨਹੀਂ ਸੀ ਮਿਲਦੀ ਮਤਲਬ ਨਾ ਡਾਈਟ ਮਿਲਦੀ ਸੀ ਤੇ ਨਾ ਹੀ ਮਤਲਬ ਸਾਨੂੰ ਕੋਈ ਸ਼ੂਰ ਵਗੈਰਾ ਕਿ ਇਹੋ ਜਿਹੀਆਂ ਚੀਜ਼ਾਂ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ ਹੁਣ ਮੈਂ ਖੁਦ ਮੈਂ ਬਾਹਰ ਰਿਹਾ ਤਿੰਨ ਚਾਰ ਸਾਲ ਪਹਿਲਾਂ ਮੈਂ ਕਪੂਥਲੇ ਰਿਹਾ ਐਕੈਡਮੀ ਦੇ ਵਿੱਚ ਉੱਥੇ ਮੈਂ 10-15000 ਰੁਪਏ ਮਹੀਨੇ ਦਾ ਦਿੰਦਾ ਹੁੰਦਾ ਸੀ ਤੇ ਬਾਅਦ ਵਿੱਚ ਮੈਂ ਇੱਥੇ ਘਰ ਆਲੇ ਰਹਾ ਤੇ ਸੰਤ ਬਾਬਾ ਤਾਰ ਸਿੰਘ ਦੀ ਅਕੈਡਮੀ ਦੇ ਵਿੱਚ ਇੱਥੇ ਮਤਲਬ ਰਹਾ ਇੱਥੇ ਚਲੋ ਖਰਚਾ ਦਾ ਕੋਈ ਵੀ ਨਹੀਂ ਸੋ ਬਾਬੇ ਆਪ ਦੇ ਕੋਲੋਂ ਮਤਲਬ ਸਾਰਾ ਕੁਝ ਡਾਈਟ ਦਿੰਦੇ ਸੀ ਤੇ ਅਹੀਂ ਸੋਚਿਆ ਕਿ ਚਲੋ ਮਤਲਬ ਸਾਡੇ ਤੋਂ ਇੱਥੋਂ ਮਤਲਬ ਜਾਣਾ ਉੱਥੇ ਰੋਜ਼ ਦਿਹਾੜੀ ਬਦਲਾ ਔਖਾ ਹੁੰਦਾ ਸੀ ਮਤਲਬ ਤੇਲ ਵਗੈਰਾ ਖਰਚਾ ਫਿਰ ਅਹੀਂ ਸੋਚਿਆ ਕਿ ਚਲੋ ਸਾਡੇ ਨਵੇਂ ਮੁੰਡੇ ਆ ਜਿਹੜੇ ਇਹਨਾਂ ਨੂੰ ਆਪਾਂ ਇੱਥੇ ਹੀ ਸਿਖਲਾਈ ਦਿੱਤੀ ਜਾਵੇ ਕਿ ਮਤਲਬ ਨਾ ਇਹ ਬਾਹਰ ਜਾਣ ਕਿ ਨਾ ਨਾ ਹੀ ਇੰਨਾ ਖਰਚਾ ਫੋੜ ਕਰ ਸਕਦੇ ਆ ਕਿ ਉੱਥੇ ਅਕੈਡਮੀਆ ਦੇ ਵਿੱਚ ਕੋਈ 10000 ਕਿਤੇ 1500 ਤਾਂ ਕਰਕੇ ਭਾਈ ਕਿੰਨੇ ਟਾਈਮ ਪ੍ਰੈਕਟਿਸ ਹੁੰਦੀ ਹੈ ਇੱਥੇ ਦਿਨ ਦੇ ਵਿੱਚ ਕਿੰਨੇ ਵਜੇ ਨੌਜਵਾਨਾਂ ਨਾਲ ਸ਼ੁਰੂ ਕਰ ਦਿੰਦੇ ਆ ਤੇ ਕਿੰਨੇ ਘੰਟੇ ਦੀ ਪ੍ਰੈਕਟਿਸ ਹੈ ਭਾਈ ਦੋ ਟਾਈਮ ਸ਼ੁਰੂ ਪ੍ਰੈਕਟਿਸ ਦੇ ਸ਼ੁਰੂ ਕਰਾਉਨੇ ਆ ਸੀ ਸਵੇਰ 5 ਵਜੇ ਤੇ ਸ਼ਾਮ ਨੂੰ 4 ਵਜੇ ਹਾਂਜੀ ਦੋ ਟਾਈਮ ਕਰਦੇ ਪਏ ਡਾਈਟ ਵਗੈਰਾ ਕਿੱਦਾਂ ਚਲਦੀ ਹੈ ਫਿਰ ਇਹਨਾਂ ਦੇ ਸਾਧਾ ਦਿਨ ਜਿਹੜੀ ਡਾਈਟ ਵਗੈਰਾ ਭਾਈ ਸਾਰਾ ਕੁਝ ਦੀਦੀ ਹੋਣੀ ਕਰਦੇ ਆ ਦੀ ਰਾਜ ਵੀਰ ਹੋਣੀ ਮਤਲਬ ਇਹਨਾਂ ਦਾ ਸ਼ਡਿਊਲ ਬਣਿਆ ਆ ਡਾਈਟ ਦਾ ਕਿ ਇਹਨਾਂ ਨੂੰ ਸੋਮਵਾਰ ਕੀ ਦੇਣਾ ਮੰਗਲਵਾਰ ਕੀ ਦੇਣਾ ਫਿਰ ਇਹਨਾਂ ਨੂੰ ਵਿੱਚ ਉਹ ਮਤਲਬ ਚਨਾ ਵਗੈਰਾ ਡਾਈਟ ਵਗੈਰਾ ਜਿਹੜੀ ਉਹ ਛੋਲੇ ਭੁੱਜ ਸਾਰਾ ਕੁਝ ਦੇਈਦਾ ਵਾ ਮਰੱਬਾ ਦੇਈਦਾ ਵਾ ਇੱਕ ਦਿਨ ਇੱਕ ਦਿਨ ਕੇਲੇ ਆ ਇੱਕ ਦਿਨ ਇਹਨਾਂ ਦਾ ਸੇ ਰਗੜਾ ਵਾ ਇੱਕ ਦਿਨ ਅੰਡੇ ਆ ਇਸ ਤਰ੍ਹਾਂ ਇਹਨਾਂ ਦੇ ਹਫਤੇ ਦੀ ਮਤ ਉਸ ਬੁੜੇ ਮਤਲਬ ਕਿ ਇਹਨਾਂ ਦਾ ਆਪਣਾ ਸੁਪਨਾ ਹੈ ਖਿੱਚ ਤੂਗੇ ਲੈਣਾ ਪੈਂਦਾ ਕਿ ਆਪਣੇ ਦਿਲੋਂ ਆਏ ਦੇ ਤੇ ਚਲੋ ਕਈ ਤਾਂ ਭਾਈ ਦਿਲੋਂ ਵੀ ਆਉਂਦੇ ਆ ਕਈ ਬੱਚੇ ਆ ਕਈ ਖਰਾਬ ਕਰਦੇ ਦੋ ਚਾਰ ਜਣੇ ਫਿਰ ਉਹਨਾਂ ਨੂੰ ਘਰੋਂ ਜਾ ਕੇ ਲੈਣਾ ਪੈਂਦਾ ਵਾ ਕਈ ਯਾਰ ਸਾਨੂੰ ਮਤਲਬ ਅਸੀਂ ਜੋ ਜਾਣੇ ਆ ਲੈਣ ਸਾਨੂੰ ਵੇਖ ਕੇ ਭੱਜ ਜਾਂਦੇ ਆ ਕਿ ਲੈਣ ਆਗੇ ਆ ਤੇ ਫਿਰ ਉਹਨਾਂ ਨੂੰ ਮਤਲਬ ਲਿਆਉਣਾ ਪੈਂਦਾ ਧੁਕੇ ਹੀ ਗਏ ਧੁਕੇ ਹੀ ਹਾਂਜੀ ਅੱਛਾ ਭਾਈ ਆਪਣਾ ਮਤਲਬ ਕੀ ਰੋਲ ਹੁੰਦਾ ਇੱਥੇ ਕੀ ਨਾਮ ਹੈ ਤੇ ਤੁਸੀਂ ਕਿੱਦਾਂ ਸੇਵਾ ਨਿਭਾ ਰਹੇ ਹੋ ਇੱਥੇ ਆਪਾਂ ਸੇਵਾ ਨਿਭਾ ਰਿਆ ਵੀ ਬੱਚਿਆਂ ਨੂੰ ਡੈਟ ਦੇਈ ਦੀ ਡੈਟ ਜੀ ਦੀ ਨੇ ਦੇ ਆਪਣੇ ਬੱਚਿਆਂ ਨੂੰ ਦੋਵੇਂ ਟਾਈਮ ਡੈ ਤੇ ਬਤਿਹਾਰੀਆment ਜਿਹੜੀ ਇਹ ਡਾਈਟ ਚੱਲਦੀ ਹੈ ਜਿੰਨਾ ਕੁ ਸਮਾਨ ਆਵੇ ਚਲੋ ਉਹ ਤੇ ਆਪਣੇ ਵੱਲੋਂ ਬਹੁਤ ਕਰਦੇ ਨੇ ਜਿਹੜੇ ਰਾਜਬੀਲ ਦੀਦਾ ਤੁਸੀਂ ਸਿੱਖ ਕਰਾਦੇ ਹੋ ਕਿ ਉਨੀ ਕੁ ਵੈਸੇ ਤੁਹਾਡੇ ਸਾਹਮਣੇ ਇਹਨਾਂ ਨੂੰ ਪੂਰੀ ਹੈਗੀ ਡਾਈਟ ਉਹਨੇ ਕਿੰਨਾਂ ਨਾਲ ਸੱਦਦਾ ਇਹਨਾਂ ਦਾ ਕਿਉਂਕਿ ਅ ਮੁੰਡੇ ਨੌਜਵਾਨ ਆ ਵੱਧ ਰਹੇ ਆ ਕਈ ਵੱਡੀ ਉਮਰ ਦੇ ਵੀ ਛੋਟੀ ਉਮਰ ਦੇ ਵੀ ਹੈ ਵਧੀਆ ਗਾ ਜ਼ਿਆਦਾ ਹੋ ਰਿਹਾ ਹੈ ਨਾ ਹਾਂਜੀ ਵਧੀਆ ਅਜੇ ਤੇ ਵਧੀਆ ਹੋ ਰਿਹਾ ਦੀਦੀ ਡੈਟ ਖਲਾਉਂਦੇ ਆ ਅਸੀਂ ਬਾਕੀ ਭਾਈ ਚੱਕਰੇ ਆ ਜੋ ਮਤਲਬ ਇਹਨਾਂ ਨੂੰ ਮੈਚਾਂ ਦੇ ਲੈ ਕੇ ਜਾਈਦਾ ਇਹਨਾਂ ਨੂੰ ਅਸੀਂ ਪੈਸੇ ਦੇ ਹੀ ਦੇਣੀ ਆ ਕਿਉਂਕਿ ਇਹਨਾਂ ਨੇ ਖਾਣੇ ਕੁਰਕਰੇ ਗੰਦ ਵਗੈਰਾ ਖਾ ਗਏ ਇਹਨਾਂ ਨੇ ਵੇਸਟ ਹੀ ਕਰਨੇ ਆ ਤੋ ਅਸੀਂ ਪੈਸੇ ਵੀਰ ਉਹਨਾਂ ਨੂੰ ਦੇ ਦਈਏ ਸਾਰੇ ਤੇ ਇਹ ਇਹਨਾਂ ਨੂੰ ਮਤਲਬ ਦੋ ਮਹੀਨੇ 6 ਮਹੀਨੇ ਜਿੰਨੇ ਬਾਅਦ ਮਤਲਬ ਪੈਸੇ ਜਮ੍ਹਾਂ ਹੋ ਜਾਂਦੇ ਆ ਉਹ ਸਾਰਾ ਉਹਨਾਂ ਨੂੰ ਫਿਰ ਡਾਈਟ ਲਿਆਕ ਦਿੱਤੀ ਆ ਉਹ ਮਤਲਬ ਵੱਖਰੀ ਦਿੱਤੀ ਜਾਂਦੀ ਆ ਇਹਨਾਂ ਨੂੰ ਤੇ ਮਤਲਬ ਡਾਈਟ ਜਿਹੜੀ ਸਾਰੀ ਉਹ ਵੀਰ ਜੂ ਨਾਲ ਰੱਖੀ ਜਾਂਦੀ ਆ ਇਹੋ ਹੀ ਸਾਰਾ ਕੁਝ ਕਰਦੇ ਆ ਚਨੇ ਵਗੈਰਾ ਸਾਰਾ ਕੁਝ ਡਾਈਟ ਮਤਲਬ ਫਰਾਗੜਾ ਹਾਂਜੀ ਇਹਨਾਂ ਨੇ ਹੀ ਸਾਰਾ ਉਹ ਕਰਨਾ ਦਾ ਅ ਵੀਰੇ ਆਪਣਾ ਕੀ ਨਾਮ ਹੈ ਜੀ ਤੇ ਸਚੈਂਸਿੰਗ ਜੀ ਆਪਾਂ ਕਿਦਾਂ ਸੇਵਾ ਨਿਭਾਦੇ ਹਾਂ ਜੀ ਇੱਥੇ ਮੈਂ ਜੀ ਮੰਨ ਲਓ ਇਹ ਦੋਵੇਂ ਕੋਚ ਨਹੀਂ ਆ ਕਿ ਮੈਂ ਐਮਰਜੈਂਸੀ ਇਹਨਾਂ ਦੇ ਵੰਡੇ ਇਹਨਾਂ ਦੀ ਡਿਊਟੀ ਪੂਰੀ ਪੂਗਤਾਣੀ ਹੁੰਦੀ ਹੈ ਜੀ ਹਾਂਜੀ ਅੱਛਾ ਤੇ ਕਿੰਨਾ ਕੁ ਮਤਲਬ ਉਤਸ਼ਾਹ ਹੈ ਨੌਜਵਾਨ ਦੇ ਕਿ ਹੁੰਦਾ ਜਦੋਂ ਮੈਚਾਂ ਦੇ ਵਿੱਚ ਜ਼ਿਕਰ ਹੁੰਦਾ ਜਾਂ 골ਡ ਮੈਡਲ ਜਿੱਤਦੇ ਨੇ ਜਦੋਂ ਉੱਥੇ ਪਿੰਡ ਦਾ ਜ਼ਿਕਰ ਹੁੰਦਾ ਤੂਤਾ ਪਿੰਡ ਦਾ ਨਾਮ ਜਦੋਂ ਬੋਲਦਾ ਜਾਂ ਕਲੱਬ ਦਾ ਨਾਮ ਬੋਲਦਾ ਫਿਰ ਉਹਦਾ ਭਾਵ ਕੀ ਹੁੰਦੇ ਨੇ ਦਿਲ ਦੇ ਜਦੋਂ ਨੌਜਵਾਨਾਂ ਨੂੰ ਦੇਖਦੇ ਹੋ ਕਿ ਅਸੀਂ ਇੱਕ ਕੱਚੀ ਥਾਂ ਤੋਂ ਇੱਕ ਪਿੰਡ ਦੇ ਵਿੱਚ ਉੱਠ ਕੇ ਉਹ ਵੱਡੇ ਵੱਡੇ ਮ ਹਾਂਜੀ ਬਹੁਤ ਖੁਸ਼ੀ ਹੁੰਦੀ ਹੈ ਜੀ ਐਰ ਕੀ ਤਰਨ ਤਰਨ ਦੇ ਵਿੱਚ ਬਹੁਤ ਜਿਆਦੀ ਇਨਾ ਬੱਲੇ ਬੱਲੇ ਕਰਾਈ ਆ ਜੀ ਵੀ ਇੱਥੋਂ ਤੱਕ ਵੀ ਜਿਹੜੇ ਬੰਦੇ ਗਲਤ ਵੀ ਖੇਡਦੇ ਸੀ ਉਹ ਵੀ ਐਰ ਕੀ ਮਲੀ ਹਰਾਏ ਉੱਥੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਾ ਹਾਂ ਚੀਟਿੰਗ ਵੀ ਕਰਦੇ ਚੀਟਿੰਗ ਵੀ ਬਹੁਤ ਫੁੱਲ ਹੁੰਦੀ ਆ ਤੁਹਾਨੂੰ ਪਤਾ ਹੀ ਆ ਜ਼ਿਲ੍ਹੇ ਦੇ ਵਿੱਚ ਵੀ ਫੁੱਲ ਸਾਡੇ ਨਾਲ ਹੋਈ ਆ ਗਾਂ ਦੂਜਾ ਪੰਜਾਬ ਦੇ ਵਿੱਚ ਵੀ ਫੁੱਲ ਹੋਈ ਆ ਪਰ ਫਿਰ ਵੀ ਅਸੀਂ ਵਧੀਆ ਕੁਆਲੀਫਾਈ ਕਰਦੇ ਗਏ ਹਾਂ ਜੀ ਬਹੁਤ ਵਧੀਆ ਬਹੁਤ ਵਧੀਆ ਨਾ ਮਲੀ ਰਿਜ਼ਲਟ ਦਿੱਤਾ ਬੱਚਿਆਂ ਨੇ ਹਨ ਬਹੁਤ ਵਧੀਆ ਆਨੂੰ ਇਹਨਾਂ ਤੋਂ ਇਹੀ ਆਸ ਆ ਵੀ ਇਸ ਤਰ੍ਹਾਂ ਹੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ ਤੇ ਅਵਿਦੇ ਕੀ ਆਪਣਾ ਦਿੱਕਤਾਂ ਕੀ ਆਵੀਆਂ ਕਮੀਆਂ ਕੀ ਚੀਜ਼ ਦੀਆਂ ਨੇ ਕਿਉਂਕਿ ਇੱਥੇ ਮੈਂ ਦੇਖ ਰਿਹਾ ਹਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਮੈਂ ਨੂੰ ਜਿਵੇਂ ਮੀਂਹ ਵਗੈਰਾ ਪੈ ਰਿਹਾ ਇੱਥੇ ਕੀ ਮੇਨ ਕਮੀਆਂ ਕੀ ਨੇ ਨੌਜਵਾਨਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ ਇੱਥੇ ਦਿੱਕਤ ਇੱਕ ਤਾਂ ਪਈ ਆਪਾਂ ਨੂੰ ਗਰਾਊਂਡ ਦੀ ਆ ਰਹੀ ਆ ਇੱਕ ਤਾਂ ਦੂਸਰਾ ਕੀ ਸਾਨੂੰ ਮੈਡ ਚਾਹੀਦੇ ਆ ਇਹਨਾਂ ਦੇ ਬੱਚਿਆਂ ਦੇ ਪ੍ਰੈਕਟਿਸ ਲਾਉਣ ਵਾਸਤੇ ਤੇ ਅਸੀਂ ਚਾਹੁੰਦੇ ਆ ਕਿ ਜਿਵੇਂ ਸਾਡੇ ਦੀਦੀ ਰਾਜਵੀਰ ਕਰਦੇ ਨੇ ਉਹਨਾਂ ਦਾ ਮਹੀਨੇ ਦਾ ਖਰਚਾ ਕਮ ਸੇ ਕਮ 60000 50 60000 ਰੁਪਏ ਆ ਜਾਂਦਾ ਜੀ ਸਾਰੀ ਡਾਇਟ ਵਗੈਰਾ ਇੱਕ ਮਹੀਨੇ ਦੀ ਤੇ ਅਸੀਂ ਵੀ ਚਾਹੁੰਦੇ ਆ ਕਿ ਕੋਈ ਸਾਡੀ ਹੋਰ ਵੀ ਹੈਲਪ ਕਰੇ ਤਾਂ ਕਿ ਜੋ ਸਾਡੇ ਬੱਚਿਆਂ ਨੂੰ ਹੋਰ ਡੈਡ ਵੱਧ ਮਿਲ ਸਕੇ ਜੀ ਤਾਂ ਕਿ ਸਾਡੇ ਬੱਚੇ ਹੋਰ ਤਗੜੇ ਹੋਣ ਤੇ ਹੋਰ ਤਰੱਕੀ ਕਰਨ ਜੀ ਬੱਚੇ ਕਿੰਨੇ ਹੁੰਦੇ ਵੈਸੇ ਇੱਥੇ 70 ਤੋਂ 60 ਤੋਂ 70 ਬੱਚੇ ਆ ਜਾਂਦੇ ਆ ਜੀ ਤੇ ਕੋਸ਼ਿਸ਼ ਕਰਦੇ ਹੋਗੇ ਕਿ ਹੋਰ ਬੱਚੇ ਵੀ ਵਧਣ ਹਨ ਲੇਕਿਨ ਖਰਚਾ ਹੋਣਾ ਵਧ ਜੇਗਾ ਫਿਰ ਹਾਂਜੀ ਖਰਚਾ ਤੇ ਫਿਰ ਉਸ ਹਿਸਾਬ ਨਾਲ ਦੀਦੀ ਨੂੰ ਦੱਸ ਦੇਈਦਾ ਕਿ ਅੱਜ ਇੰਨੇ ਬੱਚੇ ਵਧ ਗਿਆ ਜੀ ਫਿਰ ਉਹ ਉਸ ਹਿਸਾਬ ਨਾਲ ਉਹ ਫਿਰ ਕਹਿ ਦਿੰਦੇ ਕੋਈ ਗੱਲ ਨਹੀਂ ਹੋਂਦ ਉਹਨਾਂ ਨੂੰ ਵੀ ਤੇ ਜਿਵੇਂ ਬੱਚੇ ਵਧਦੇ ਆ ਉਹ ਫਿਰ ਡੈਡ ਵਧਾ ਦਿੰਦੇ ਆ ਜੀ ਉਸ ਹਿਸਾਬ ਨਾਲ ਬੱਚਿਆਂ ਦੀ ਵੱਡੀ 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 ਸੋਚ ਹੈ ਬੜਾ ਵੱਡਾ ਉਪਰਾਲਾ ਹੈ ਇੱਕ ਦੋ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਬੈਠੇ ਆ ਵੀਰੇ ਉਹ ਮਨ ਲੈ ਗੱਲਬਾਤ ਕਰੀਏ ਆਪਾਂ ਕਿੱਦਾਂ ਚੱਲਦੀ ਪ੍ਰੈਕਟਿਸ ਵਧੀਆ ਚੱਲਦੀ ਹੈ ਕਿੰਨੇ ਵਜੇ ਆਏ ਨੇ ਪ੍ਰੈਕਟਿਸ ਕਰਨ ਦੇ ਅਸੀਂ ਤੜਕੇ ਆਇਆ ਨਹੀਂ ਆ ਜੀ 5 ਵਜੇ 5:00 ਹਾਂਜੀ ਤੇ ਸ਼ਾਮ ਨੂੰ 4 ਵਜੇ ਅੱਛਾ ਹਾਂਜੀ ਤੇ ਵਧੀਆ ਲੱਗਦਾ ਪ੍ਰੈਕਟਿਸ ਕਰਕੇ ਗਏ ਆ ਤੱਕਿਆਂ ਨਾਲ ਹੀ ਘਰ ਦੇ ਭੇਜ ਦਿੰਦੇ ਆ ਨਹੀਂ ਨਹੀਂ ਬਹੁਤ ਵਧੀਆ ਲੱਗਦਾ ਹੈ ਜਿਦਾਂ ਕਿ ਖੇਡਦੇ ਅਸੀਂ ਬਹੁਤ ਫੀਲ ਹੁੰਦਾ ਆਪਣੇ ਆਪ ਨੂੰ ਕਿ ਕਬੱਡੀ ਦੇ ਅਸੀਂ ਹੋਰ ਵੀ ਗਾਹ ਵਧੀਏ ਉਮਰ ਕਿੰਨੀ ਹੈ ਆਪਣੀ ਉਮਰ ਆਪਣੀ ਭਾਈ 19 ਸਾਲ 19 ਸਾਲ ਸਵੇਰੇ ਕਿੰਨੇ ਵਜੇ ਉੱਠਦੇ ਆਂ ਪ੍ਰੈਕਟਿਸ ਲਈ ਸਵੇਰੇ ਅਸੀਂ ਭਾਈ 5 ਵਜੇ ਉੱਠਦੇ ਆਂ ਤੇ ਪੜ੍ਹਦੇ ਵੀ ਹੋਗੇ ਕੱਲੀ ਫੇ ਪ੍ਰੈਕਟਿਸ ਹਾਂਜੀ ਸਟੱਡੀ ਵੀ ਕਰਦੇ ਆਂ ਪਲੱਸ 1 ਹਾਂਜੀ ਏ ਮੁੰਡਾ ਲੱਗਦਾ ਮੇ ਖਾਂਦਾ ਕਾਫੀ ਬਦਗਦ ਹੋ ਗਿਆ ਬਾਜੀ ਇਹਦੇ ਸਿਹਤ ਇਦਾਂ ਮੇਰਾ ਵੀ ਕਿਦਾਂ ਪਰ ਸੇਸੂ ਦਾ ਵਾਵਾ ਫਲਾਈਆ ਕੀ ਗੱਲ ਕਿ ਮੱਖਣ ਮੁੱਖਣਾ ਨਹੀਂ ਜੀ ਹਾਂ ਦਾ ਸ਼ੁਰੂ ਤੋਂ ਹੀ ਇਤਨੇ ਸ਼ੁਰੂ ਤੇ ਦਾ ਹਾਂਜੀ ਇਹ ਥਾਪੀਆਂ ਥੁਪੀਆਂ ਵਜਦੀਆਂ ਉਹ ਥਾਪੀ ਮੁੰਡਾ ਲੱਗਦਾ ਚਿਪਕੜ ਦਿੰਦੀ ਹੋਣੀ ਸਾਹਮਣੇ ਆ ਦੇ ਦੀ ਹਾਂਜੀ ਗੂੰਜਦੀ ਹੋਣੀ ਥਾਪੀ ਪੂਰੀ ਹਾਂਜੀ ਵਧੀਆ ਪ੍ਰੈਕਟਿਸ ਚੱਲਦੀ ਬਜਾਉਂਦਾ ਤੇ ਨਹੀਂ ਕਹਾਂਦੇ ਨਹੀਂ ਨਹੀਂ ਕੋਦਸਾ ਵਧੀਆ ਹਾਂਜੀ ਕੀ ਅਪੀਲ ਕਰਨਾ ਚਾਹੁੰਦੇ ਤੁਹਾਡੇ ਇਥੋਂ ਦੇ ਐਮਐਲਏ ਸਾਹਿਬ ਨੂੰ ਕਹਿੰਦੇ ਕਮੀਆਂ ਕੁਸ਼ ਹੈਂ 10 ਦੱਸ ਦੋ ਆਪੀ ਕੀ ਚਾਹੀਦਾ ਗਰਾਊਂਡ ਚ ਮੋਦ ਕੀ ਚਾਹੀ ਕੰਮਿਆਂ ਦੇ ਇੱਕ ਦੇ ਮੈਟ ਤੇ ਹੋਰ ਜਾਂ ਮਿੱਟੀ-ਮੁੱਟੀ ਇੱਥੇ ਜਿੱਥੇ ਢੋਏ ਪੈ ਜਾਂਦੇ ਆ ਇੱਧਰ ਵਖੋ ਇੱਕ ਕੋਲਡਿੰਗ ਦੀ ਫ੍ਰਿਜ ਵੀ ਚਾਹੀਦੀ ਹੈ ਨਾ ਠੀਕ ਮਿੱਟੀ ਦੇ ਢੋਏ ਨਾ ਰਿਹਾ ਮਲੇ ਸਾਹਿਬ ਨੇ ਇੱਥੋਂ ਦੇ ਲਾਲਜੀ ਸਿੰਘ ਭੁੱਲਾ ਸਾਹਿਬ ਜਿਹੜੇ ਕੈਬਿਨੇਟ ਦੇ ਵਿੱਚ ਵੀ ਬੈਠੇ ਆ ਮੰਤਰੀ ਸਾਹਿਬ ਨੇ ਤੇ ਉਹਨਾਂ ਨੂੰ ਵੀ ਸਾਡੀ ਅਪੀਲ ਹੈਗੀ ਆ ਕਿ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਜ਼ਰੂਰ ਆਪਾਂ ਜਿਹੜਾ ਵਧੀਆ ਪਤਲਾ ਕਰੀਏ ਇਹਨਾਂ ਦੀ ਮਦਦ ਕਰੀਏ ਤੇ ਕਿਉਂਕਿ ਨੌਜਵਾਨ ਸੁਪਨਾ ਬਹੁਤ ਵਧੀਆ ਕਿਤੇ ਅੱਜ ਨਸ਼ੇ ਨੂੰ ਲੈ ਕੇ ਸਾਡਾ ਹਲਕਾ ਬਦਨਾਮ ਹੈ ਸਾਡਾ ਜ਼ਿਲ੍ਹਾ ਬਦਨਾਮ ਹੈ ਤੇ ਜਿਹੜੇ ਨੌਜਵਾਨ ਨੇ ਜਿਸ ਤਰੀਕੇ ਨਾਲ ਉਹਨੇ ਟੀਨਏਜ ਦੇ ਵਿੱਚ ਨੇ ਕੁਝ ਛੋਟੇ ਨੇ ਕੁਝ 20 21 22 ਸਾਲ ਦੇ ਮਾ ਚੋਂਗੇ ਤੇ ਉਹਨਾਂ ਚੀਜ਼ਾਂ ਤੋਂ ਦੂਰ ਰਹਿਣ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ ਵੱਡੇ ਪੱਧਰ ਤੇ ਨਾਮ ਲਿਜਾਣ ਤੇ ਜਿਹੜੇ ਆਪਣੇ ਪੰਜਾਬ ਦਾ ਕਲੱਬ ਹੈ ਇਹ ਕਿਤੇ ਨਾ ਕਿਤੇ ਪੂਰੀ ਦੁਨੀਆ ਦੇ ਵਿੱਚ ਮੱਲਾ ਮਾਰੇ ਇਸ ਤਰੀਕੇ ਦੇ ਲਈ ਇਹਨਾਂ ਦਾ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ ਸੋ ਜਲਦ ਉਹਨਾਂ ਨੂੰ ਪੀਲ ਲੱਗੀ ਇੱਥੇ ਪਹੁੰਚ ਕੇ ਇਹਨਾਂ ਦੀ ਸਾਥ ਲਈਤੀ ਜਾਵੇ ਉਹਨਾਂ ਨੂੰ ਜਿਹੜੀਆਂ ਲੋੜਾਂ ਹੈਗੀਆਂ ਨੇ ਜ਼ਰੂਰ ਚੰਗੀ ਗਰਾਊਂਡ ਚੰਗੀ ਡਾਈਟ ਉਹਨਾਂ ਮਹਈਆ ਕਰਾਈ ਜਾਵੇ ਤੇ ਜਦੋਂ ਇਹ ਵਧੀਆ ਕਲੱਬ ਬਣ ਜਾਏਗਾ ਹੋਰ ਤਰੀਕੇ ਦਾ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲ ਜਾਣਗੀਆਂ ਤੇ ਉਹ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ ਤੁਸੀਂ ਦੇਖਦੇ ਰਹੋ ਦਸੜੀ ਹੈਡਲਾਈਨਸ ਮੈਂ ਦਾਨਿਸ਼ ਗੁਪਤਾ ਤਰਨ ਤਰਨ